15 20 ਮੁੰਡੇ ਇਕੱਠੇ ਹੋ ਕੇ ਦਾਤਰਾਂ ਨਾਲ, ਡੰਡਿਆਂ ਨਾਲ, ਇੱਟਾਂ ਨਾਲ, ਆ ਦੇਖੋ ਪਿੱਛੇ ਆ।
ਨਾਲੇ ਰਾਜੂ ਦਾ ਨਾਮ।
ਆ ਦੇਖੋ ਜੀ, ਆ ਪਿੱਛੇ ਨੇ। ਇਹਨਾਂ ਨੇ ਐਦਾਂ ਮੇਰੇ ਘਰ ਤੇ ਹਮਲਾ ਕਰਤਾ। ਮੈਂ ਫੈਮਿਲੀ ਸਮੇਤ ਸੀਗਾ, ਆਪਣੇ ਘਰੇ ਬੈਠਾ ਪਿਆ। ਕੰਡੀਸ਼ਨ ਦੇਖੋ, ਮੈਂ ਵੀ ਆਪਣਾ ਆਰਾਮ ਨਾਲ ਬੈਠਾ ਪਿਆ ਮੈਂ ਧੁੱਪੇ, ਤੇ ਘਰੇ ਆਣ ਕੇ ਇੱਟਾਂ ਨਾਲ, ਡੰਡਿਆਂ ਨਾਲ ਤੇ ਦਾਤਰਾਂ ਨਾਲ ਹਮਲਾ ਕੀਤਾ ਜੀ ਇਹਨਾਂ ਨੇ। ਮੈਂ ਬੱਚਿਆਂ ਨੂੰ ਆਪਣਿਆਂ ਨੂੰ ਬੜੀ ਮੁਸ਼ਕਲ ਮੈਂ ਬਚਾਇਆ ਅੰਦਰੋਂ।
ਨਹੀਂ ਵੀ ਇੱਕ ਕੁੜੀ ਆ ਤੇ ਇੱਕ ਬੁੱਢੀ ਆ, ਉਹ ਨਾਲ ਬੰਦਿਆਂ ਦੇ ਖੇਡਦੀ ਆ ਜੂਏ, ਟੀਕੇ ਲਾਉਂਦੇ, ਸਾਹਮਣੇ ਟੀਕੇ ਲਾਉਂਦੇ, ਚਿੱਟਾ ਵੇਚਦੇ, ਚੋਰੀ ਦਾ ਸਮਾਨ ਵੀ ਵੇਚਦੇ।
ਜੂਏ ਦਾ ਕੰਮ ਹੁੰਦਾ ਭਾਜੀ।
ਅਸੀਂ ਉਧਰ ਧਿਆਨ ਨਹੀਂ ਮਾਰਦੇ। ਉਹ ਜਦੋਂ ਗੰਦ ਬੋਲਦੇ, ਅਸੀਂ ਆਨੇ ਆ ਵੀ ਇੱਥੇ ਗੰਦ ਨਾ ਬੋਲੋ।
ਉਲਟਾ ਸਿੱਧਾ ਬੋਲਣ ਤੋਂ ਟੋਕੀਦਾ ਭਾਈ।
ਅਸੀਂ ਲਾਗੇ ਬਹਿੰਦੇ ਆ, ਚੰਗਾ ਨਹੀਂ ਲੱਗਦਾ ਸਾਨੂੰ। ਅਸੀਂ ਇਹੋ ਜਿਹੇ ਬੰਦੇ ਨਹੀਂ ਹੈਂ। ਸਾਨੂੰ ਰੋਟੀ ਖਾ ਲੈਣ ਦਿਆ ਕਰੋ, ਅਸੀਂ ਰੋਟੀ ਖਾਣ ਉੱਤੇ ਚੜੀਦਾ ਹੈਂ। ਉਹ ਕਹਿੰਦੇ, ਉਹ ਗਾੜੀਆਂ ਫੇਰ ਇਸ ਤਰ੍ਹਾਂ ਸਾਡੇ ਚੰਗਾ ਮਾੜਾ ਸਾਨੂੰ ਬੋਲਦੇ ਆ।
ਅੱਜ ਕੀ ਹੋਇਆ?
ਅੱਜ ਇਹੋ ਹੋਇਆ ਵੀ ਇਹ ਮੁੰਡੇ ਨੇ ਡੱਕਿਆ ਤੇ ਉਹ ਆਣ ਕੇ ਦਾਤਰ ਲੈ ਕੇ ਪੈ ਗਏ। ਇਹਨੇ ਆਖਿਆ ਵੀ ਇੱਥੇ ਬਹਿਣਾ ਨਹੀਂ, ਇੱਥੇ ਨਾ ਸ਼ੋਰ ਮਚਾਇਆ ਕਰੋ ਹੈਂ, ਤੇ ਤੁਸੀਂ ਇਹ ਕੰਮ ਨਾ ਕਰੋ ਜਿਹੜੇ ਕਰਦੇ ਜੇ ਮਾੜੇ।
ਜਸਪ੍ਰੀਤ, ਇੱਧਰ ਆਈ ਜਰਾ।
ਇਹ ਨਸ਼ੇ ਪੱਤੇ ਵੇਚ ਜਾਓ। ਕੋਈ ਵਹੁਟੀ ਦੇ ਵੱਜਾ ਰੋੜਾ ਵੱਜਾ ਵਹੁਟੀ ਦੇ, ਇੱਟ ਵੱਜੀ ਉਹਦੇ ਪੈਰ ਤੇ, ਇੱਕ ਦੇ ਹੱਥ ਤੇ, ਬਾਂਹ ਤੇ ਉਹਦੇ ਗੁੱਝੀ ਸੱਟ ਲੱਗੀ।
ਠੀਕ। ਠੀਕ ਹੈ। ਠੀਕ ਹੈ। ਠੀਕ।
ਭਾਜੀ, ਮੇਰੇ ਨਾ ਇੱਥੇ ਗੁਆਂਢ ਦੇ ਵਿੱਚ ਤੇ ਇੱਥੇ ਚੌਂਕ ਦੇ ਵਿੱਚ ਬਹੁਤ ਨਸ਼ੇ ਦਾ ਕੰਮ ਹੁੰਦਾ ਹੈਗਾ। ਚਲੋ ਚੌਂਕ 'ਚ, ਪਿੱਛੇ ਚੌਂਕ 'ਚ ਹੁੰਦਾ ਹੈਗਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਆ ਸਾਡੇ ਗੁਆਂਢ ਦੇ ਵਿੱਚ ਨਾ ਇੱਕ ਨਾ ਕਿਸੇ ਦੇ ਕਿਰਾਏ ਤੇ ਕਮਰੇ ਹੈਗੇ ਆ ਜੀ।
ਆਹ ਵੇ ਇੱਥੇ ਲਾਗੇ
ਇੱਥੇ ਇੰਨੇ ਕੁ ਨਸ਼ੇ ਵਾਲੇ ਆਣ ਕੇ ਟੀਕੇ ਲਾਉਂਦੇ ਆ ਜੀ, ਸ਼ਰੇਆਮ ਸ਼ਰੇਆਮ ਟੀਕੇ ਲਾਉਂਦੇ ਆ। ਇੱਥੇ ਜੋ ਵੀ ਗੈਰ ਕਾਨੂੰਨੀ ਕੰਮ, ਮੋਬਾਈਲ ਤੱਕ ਚੋਰੀ ਤੱਕ ਦੇ ਵੇਲ ਉਹ ਇੱਥੇ ਵੇਚਦੇ ਖਰੀਦਦੇ ਨੇ।
ਸਰ ਜਸਪ੍ਰੀਤ।
ਹਾਂਜੀ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਾਰ-ਬਾਰ ਮਤਲਬ ਭਾਜੀ ਦੇ ਟੋਕਣ ਤੋਂ ਵੀ ਇਹਨਾਂ ਨੇ ਅੱਜ ਮਤਲਬ ਕਿ ਭਾਜੀ ਤੇ ਬੋਲਣ ਤੇ ਕਿ ਤੁਸੀਂ ਨਾ ਗੰਦੀਆਂ ਗਾਲਾਂ ਕੱਢੋ, ਤੇ ਮਤਲਬ ਕਿ ਆ ਕੇ ਭਾਜੀ ਹੁਣਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਆ ਜਿਹੜੇ ਲੜਕੇ ਰਹਿੰਦੇ
ਕਿਹਨਾਂ ਨੇ ਕਿਹਾ? ਕਿਹਨਾਂ ਨੂੰ ਕਿਹਾ?
ਆਹ ਨਸ਼ੇ ਪੱਤੇ ਵਾਲਿਆਂ ਨੂੰ।
ਨਾਲ ਨਾਲ ਦੇ ਘਰ ਕਿਰਾਏ ਤੇ।
ਇਹ ਨਸ਼ੇ ਪੱਤੇ ਵਾਲੇ ਨਸ਼ਾ ਵੇਚਦੇ ਆ?
ਹਾਂਜੀ, ਨਸ਼ਾ ਵੇਚਦੇ ਆ। ਤੇ ਉੱਪਰ ਵੀ ਬਾਅਦ ਵਿੱਚ ਲੱਗੇ ਹੋਏ ਸੀ, ਟੀਕੇ ਲਗਾਉਂਦੇ ਪਏ ਸੀ, ਭਾਜੀ ਜਾ ਕੇ ਬੋਲਣ ਲੱਗ ਗਏ ਕਿ ਤੁਸੀਂ ਗਾਲਾਂ ਨਾ ਕੱਢੋ, ਚਲੋ ਤੁਸੀਂ ਜੋ ਕਰਦੇ ਕਰੀ ਜਾਓ। ਤੇ ਉਹ ਬੋਲਣ ਲੱਗ ਗਏ। ਅੱਗੋਂ ਬਾਅਦ ਵਿੱਚ ਘਰੇ ਥੱਲੇ ਆ ਕੇ ਭਾਜੀ ਤੇ ਗਲ ਪੈ ਗਏ। ਕਾਫੀ ਮਤਲਬ ਕਿ ਇਕੱਠੇ ਹੋ ਕੇ ਡੰਡੇ ਲੈ ਕੇ, ਦਾਤਰ ਵਗੈਰਾ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਤਕਰੀਬਨ ਸਰ ਟਾਈਮਿੰਗ ਹੋਣੀ ਆ 12, 12:30, ਇੰਨਾ ਕੁ ਟਾਈਮ ਸੀ। ਹਾਂਜੀ, ਤੇ ਬਹੁਤ ਜ਼ਿਆਦਾ ਗੰਦੀ ਲੈਂਗੁਏਜ ਬੋਲ ਕੇ, ਬਹੁਤ ਮਤਲਬ ਕਿ ਸਾਰੇ ਧੱਕਾ ਮੁੱਕੀ ਕਰਕੇ ਤੇ ਅੰਦਰ ਉੱਪਰ ਦੀ ਵੀ ਰੋੜੇ ਸੁੱਟੇ ਤੇ ਇੱਧਰੋਂ ਵੀ।
ਠੀਕ ਠੀਕ।
ਹਾਂਜੀ।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਭਾਜੀ।
ਠੀਕ ਹੈ, ਕੀ ਮਾਮਲਾ ਹੈ?
ਭਾਜੀ, ਮੇਰੇ ਨਾ ਇੱਥੇ ਗੁਆਂਢ ਦੇ ਵਿੱਚ ਤੇ ਇੱਥੇ ਚੌਂਕ ਦੇ ਵਿੱਚ ਬਹੁਤ ਨਸ਼ੇ ਦਾ ਕੰਮ ਹੁੰਦਾ ਹੈਗਾ। ਚਲੋ ਚੌਂਕ 'ਚ, ਪਿੱਛੇ ਚੌਂਕ 'ਚ ਹੁੰਦਾ ਹੈਗਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਆ ਸਾਡੇ ਗੁਆਂਢ ਦੇ ਵਿੱਚ ਨਾ ਇੱਕ ਨਾ ਕਿਸੇ ਦੇ ਕਿਰਾਏ ਤੇ ਕਮਰੇ ਹੈਗੇ ਆ ਜੀ।
ਆਹ ਵੇ ਇੱਥੇ ਲਾਗੇ।
ਇੱਥੇ ਇੰਨੇ ਕੁ ਨਸ਼ੇ ਵਾਲੇ ਆਣ ਕੇ ਟੀਕੇ ਲਾਉਂਦੇ ਆ ਜੀ, ਸ਼ਰੇਆਮ ਸ਼ਰੇਆਮ ਟੀਕੇ ਲਾਉਂਦੇ ਆ। ਇੱਥੇ ਜੋ ਵੀ ਗੈਰ ਕਾਨੂੰਨੀ ਕੰਮ, ਮੋਬਾਈਲ ਤੱਕ ਚੋਰੀ ਤੱਕ ਦੇ ਵੇਲ ਉਹ ਇੱਥੇ ਵੇਚਦੇ ਖਰੀਦਦੇ ਨੇ ਡੇਲੀ। ਮੈਂ ਕਹਿੰਦਾ ਜੀ ਇਸ ਤਰ੍ਹਾਂ ਲੱਗੀ ਹੁੰਦੀ ਭੀੜ ਵੀ ਹੱਦੋਂ ਜ਼ਿਆਦਾ। ਉਹ ਦੋ ਤਿੰਨ ਵਾਰੀ ਪਹਿਲੇ ਵੀ ਟੋਕਿਆ ਭਾਜੀ, ਠੀਕ ਹੈ ਜੀ, ਨਹੀਂ ਟਲਦੇ ਹੈਗੇ ਲੋਕ ਇਹ। ਤੇ ਅੱਜ ਵੀ ਮੈਂ ਇਹਨਾਂ ਨੂੰ ਟੋਕਿਆ ਵਾ, ਤੇ ਮੁੰਡੇ ਸੀਗੇ ਤਿੰਨ ਚਾਰ ਬੈਠੇ, ਮੈਂ ਕਿਹਾ ਤੁਸੀਂ ਇੱਥੇ ਫਾਲਤੂ ਨਹੀਂ ਬੈਠਣਾ ਕਿਸੇ ਨੇ ਵੀ ਜੀ। ਭਾਜੀ 15 20 ਮੁੰਡੇ ਇਕੱਠੇ ਹੋ ਕੇ ਦਾਤਰਾਂ ਨਾਲ, ਡੰਡਿਆਂ ਨਾਲ, ਇੱਟਾਂ ਨਾਲ, ਆ ਦੇਖੋ ਪਿੱਛੇ ਆ, ਆਹ ਦੇਖੋ ਜੀ, ਆ ਪਿੱਛੇ
ਨਾਲੇ ਰਾਜੂ ਦਾ ਨਾਮ ਲੈ ਯਾਰ।
ਰਾਜੂ ਕਿਹੜਾ ਵਾ?
ਨੇ।
ਰਾਜੂ ਆ ਇੱਥੇ ਆ ਨਸ਼ੇਬਾਜ਼।
ਇਹਨਾਂ ਨੇ ਐਦਾਂ ਮੇਰੇ ਘਰ ਤੇ ਹਮਲਾ ਕਰਤਾ। ਮੈਂ ਫੈਮਿਲੀ ਸਮੇਤ ਸੀਗਾ, ਆਪਣੇ ਘਰੇ ਬੈਠਾ ਪਿਆ। ਕੰਡੀਸ਼ਨ ਦੇਖੋ, ਮੈਂ ਵੀ ਆਪਣਾ ਆਰਾਮ ਨਾਲ ਬੈਠਾ ਪਿਆ ਮੈਂ ਧੁੱਪੇ, ਤੇ ਘਰੇ ਆਣ ਕੇ ਇੱਟਾਂ ਨਾਲ, ਡੰਡਿਆਂ ਨਾਲ ਤੇ ਦਾਤਰਾਂ ਨਾਲ ਹਮਲਾ ਕੀਤਾ ਜੀ ਇਹਨਾਂ ਨੇ। ਮੈਂ ਬੱਚਿਆਂ ਨੂੰ ਆਪਣਿਆਂ ਨੂੰ ਬੜੀ ਮੁਸ਼ਕਲ ਮੈਂ ਬਚਾਇਆ ਅੰਦਰੋਂ। ਤੇ ਇਸ ਤਰ੍ਹਾਂ ਕਾਨੂੰਨ ਵਿਵਸਥਾ ਦਾ ਆਹ ਬੁਰਾ ਹਾਲ ਹੋ ਚੁੱਕਾ ਵਾ ਇਸ ਟਾਈਮ।
ਕਦੀ
ਸਾਡੇ ਨਿੱਕੇ ਮੁੰਡਾ ਰਹਿ ਗਿਆ।
ਪੁਲਿਸ ਨੂੰ ਕਦੀ ਇਨਫੋਰਮ ਕਰੋ
ਪੁਲਿਸ ਨੂੰ, PCR ਨੂੰ ਕਈ ਵਾਰੀ ਕੰਪਲੇਂਟ ਕੀਤੀ ਹੈ ਜੀ।
ਜੀ।
ਠੀਕ ਹੈ ਜੀ, ਪੁਲਿਸ ਵਾਲੇ ਆਉਂਦੇ ਸੀਗੇ ਉਦੋਂ ਇੱਧਰ ਉੱਧਰ ਭੱਜ ਜਾਣਾ ਜਾਂ ਬੈਠਣਾ ਬੰਦ ਹੋ ਜਾਣੇ।
ਨਿੱਕਾ ਮੁੰਡੇ ਨੂੰ ਮਾਰ ਦੇਣ ਲੱਗੇ ਸੀਗੇ।
ਥਾਣਾ ਸਿਟੀ ਕਿਤੇ ਕੰਪਲੇਂਟ ਦਿੱਤੀ ਹੋਵੇ?
ਹਾਂਜੀ, ਮੈਂ ਥਾਣਾ ਸਿਟੀ ਹੁਣ ਕੰਪਲੇਂਟ ਕਰਕੇ ਆਇਆ ਜੀ।
ਪਹਿਲਾਂ ਕਦੀ ਦਿੱਤੀ ਹੋਵੇ?
ਪਹਿਲਾਂ ਨਹੀਂ ਭਾਜੀ ਦਿੱਤੀ ਹੈਗੀ, ਕਿਉਂਕਿ ਪਹਿਲਾਂ ਦੋ ਤਿੰਨ ਵਾਰੀ ਟੋਕਿਆ ਮੈਂ ਤੇ ਚਲੋ ਠੀਕ ਰਿਹਾ, ਕੋਈ ਮੈਨੂੰ ਮੁਸ਼ਕਲ ਨਹੀਂ ਸੀਗੀ ਕੋਈ। ਤੇ ਅੱਜ ਤੇ ਹੱਦੋਂ ਵੱਧ ਕੰਮ ਹੋ ਗਿਆ ਨਾ, ਅੱਜ ਤੇ ਉਹਨਾਂ ਨੇ ਸਿੱਧਾ ਮੇਰੇ ਘਰ ਤੇ ਹਮਲਾ ਕਰ ਦਿੱਤਾ।
ਪਰ ਪਿੱਛੇ ਜੇ ਛਾਪੇ ਵਗੈਰਾ ਵੀ ਜਿਹੜੇ ਮਾਰੇ ਗਏ ਆ
ਕੀ ਹੁਣ?
ਹਾਂਜੀ।
ਪੰਜਾਬ ਪੁਲਿਸ ਵੱਲੋਂ।
ਕੋਈ ਛਾਪੇ ਛੁਪੇ ਸਹੀ ਤਰ੍ਹਾਂ ਨਹੀਂ ਵੱਜਦੇ ਜੀ ਇੱਥੇ। ਛਾਪੇ ਛੁਪੇ ਬਸ ਉਹ ਪਹਿਲਾਂ ਹੀ ਆਪ ਹੀ ਦੱਸ ਦਿੰਦੇ ਨੇ।
ਆਪੇ ਜਦੋਂ ਆਈ ਨਾ ਇਹ ਵੀ ਗੱਲ
ਪੁਲਿਸ ਵਾਲੇ ਕਈ ਕੰਮ ਕਰਾਉਂਦੇ ਨੇ, ਖੁਦ ਕਰਾਉਂਦੇ ਨੇ। ਮੈਂ ਖੁਦ ਕਹਿੰਦਾ ਵਾਂ ਵੀ ਕਈ ਪੁਲਿਸ ਵਾਲੇ ਕੰਮ ਕਰਾਉਂਦੇ ਨੇ ਇੱਦਾਂ ਦੇ ਆਪ ਨਸ਼ੇ ਦੇ।
ਹੁਣ ਕੀ ਮੰਗ ਕੀ ਕਰਦੇ ਨੇ?
ਮੰਗ ਮੈਂ ਕਰਦਾ ਜੀ ਕਾਨੂੰਨ ਦੇ ਕੋਲੋਂ ਵੀ, ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ ਵਾਂ, ਪਹਿਲਾਂ ਤਾਂ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ, ਆਹ ਜਿਹੜੇ ਨਸ਼ੇ ਵੇਚਦੇ ਨੇ ਇੱਥੇ। ਨੰਬਰ 2, ਉਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਮੇਰੇ ਘਰ ਦੇ ਉੱਤੇ ਇਸ ਤਰ੍ਹਾਂ ਆਣ ਕੇ।
ਤੁਹਾਡੇ ਕੋਲ ਕੋਈ ਸਬੂਤ ਹੈ ਜੀ ਨਸ਼ੇ ਵੇਚਣ ਦੇ ਇੱਥੇ?
ਹਾਂਜੀ, ਬਿਲਕੁਲ
ਤੁਹਾਡੇ ਕੋਲ ਹੈ?
ਅਸੀਂ
ਬਿਲਕੁਲ, ਮੈਂ ਸਬੂਤ ਤੁਹਾਨੂੰ ਦੇ ਸਕਦਾ ਵਾਂ ਜੀ।
ਫੜਾ ਦਾਂਗੇ।
ਮੈਂ ਕਹਿੰਦਾ ਪ੍ਰਸ਼ਾਸਨ ਮੇਰੇ ਨਾਲ ਕੰਟੈਕਟ ਕਰੇ, ਮੈਂ ਸਬੂਤ ਦੇ ਸਕਦਾ ਵਾਂ।
ਅਸੀਂ ਉੱਤੋਂ ਫੜਾਵਾਂਗੇ।
ਠੀਕ।